ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹੈ ਤੁਹਾਡੇ ਸਾਹਮਣੇ jagdeepsingh ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj ਦਾ ਭਾਗ ਸਤਾਰਾਂ, ਜੋ ਕਿ ਆਪਾਂ ਤੁਹਾਡੇ ਨਾਲ ਸ਼ੁਰੂ ਕਰ ਚੁੱਕੇ ਹਾਂ। ਉਸ ਦਾ ਰਹਿੰਦਾ ਭਾਗ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਫੈਸਲਾ ਹੋ ਗਿਆ ਹੈ ਸਿੰਘੋ, ਸਭ ਤੋਂ ਪਹਿਲਾਂ ਨਿਸ਼ਾਨ ਇਸੇ ਪਵਿੱਤਰ ਸਥਾਨ ਤੇ ਗੱਡਿਆ ਜਾਏਗਾ। ਖਾਲਸਾ ਜੀ ਸਭ ਤੋਂ ਪਹਿਲਾਂ ਆਪਣੀ ਮਾਤਾ ਜੀਆਂ ਦਾ ਅਸਥਾਨ ਪ੍ਰਗਟ ਕਰਨਗੇ ਤੇ ਉਸ ਥਾਂ ਪੀੜ੍ਹੇ ਦੀ ਜਗ੍ਹਾ ਬਣਾਈ ਜਾਵੇਗੀ। ਇਸੇ ਤਰ੍ਹਾਂ ਹੀ ਕੀਤਾ ਗਿਆ। ਅਜਮੇਰੀ ਦਰਵਾਜ਼ੇ ਤੋਂ ਅੰਦਰ ਆ ਕੇ ਹੌਜ ਕਾਜ਼ੀ ਦੇ ਨੇੜੇ ਹੈ ਇਹ ਕੂਚਾ ਦਿਲਵਾਲੀ ਸਿੰਘ। ਕੀਰਤਨ ਉਪਰੰਤ ਅਰਦਾਸ ਕੀਤੀ ਗਈ, ਜੋ ਸਰਦਾਰ ਬਘੇਲ ਸਿੰਘ ਨੇ ਆਪ ਕੀਤੀ। ਹੇ ਸੁੰਦਰ ਰੂਪ ਮਾਤਾ ਸੁੰਦਰੀ ਜੀ, ਹੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ, ਆਪ ਜੀ ਦੇ ਦੂਲੇ ਪੁੱਤਰ ਨੇ ਆਪ ਜੀ ਦੀ ਮਿਹਰ ਨਾਲ ਆਪ ਜੀ ਦੀ ਯਾਦ ਸੰਭਾਲੀ ਬੈਠੇ ਸਥਾਨ ਦੀ ਸੇਵਾ ਕਰਵਾਈ ਹੈ। ਆਪ ਜੀ ਇਸੇ ਤਰ੍ਹਾਂ ਆਪਣੇ ਪੁੱਤਰ ਦੇ ਸਿਰ ਹੱਥ ਰੱਖਣਾ ਤੇ ਦਿੱਲੀ ਦੇ ਬਾਕੀ ਅਸਥਾਨਾਂ ਦੀ ਸੇਵਾ ਵੀ ਆਪਣੀ ਮਿਹਰ ਨਾਲ ਕਰਵਾਉਣੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸੁੰਦਰ ਸਰੂਪ ਮਾਤਾ ਸੁੰਦਰੀ ਜੀ ਦੇ ਦਰਸ਼ਨ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਖਾਲਸੇ ਦੇ ਮਾਤਾ ਜੀਆਂ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਹੁਕਮਨਾਮਾ ਲੈ ਕੜਾਹ ਪ੍ਰਸਾਦ ਦੀ ਦੇਗ ਵਰਤਾਈ ਗਈ ਤੇ ਕੂਚੇ ਦੀ ਸੰਗਤ ਨਾਲ ਅੱਗੇ ਵਿਚਾਰ ਆਰੰਭ ਹੋਈ। ਕਿੰਨਾ ਸਮਾਂ ਮਾਤਾ ਜੀ ਸਾਹਿਬਾਨ ਇਸ ਸਥਾਨ ਉੱਤੇ ਰਹੇ? ਪ੍ਰਸਾਦ ਛਕਦਿਆਂ ਸਰਦਾਰ ਬਘੇਲ ਸਿੰਘ ਨੇ ਦਿਲਵਾਲੀ ਸੰਗਤ ਨੂੰ ਪੁੱਛਿਆ। ਮਥੁਰਾ ਜਾਣ ਤੱਕ ਮਾਤਾ ਜੀ ਇੱਥੇ ਹੀ ਸਨ। ਇੱਥੇ ਹੀ ਮਾਮਾ ਕਿਰਪਾਲ ਚੰਦ ਜੀ ਵੀ ਰਹੇ ਤੇ ਮਾਤਾ ਸਾਹਿਬ ਦੇਵਾਂ ਜੀ ਦੀ ਭਰਾਤਾ ਭਾਈ ਸਾਹਿਬ ਸਿੰਘ ਵੀ ਇੱਥੇ ਹੀ ਬਿਰਾਜਦੇ ਸਨ। ਕਈ ਸਾਲ ਭਾਈ ਨੰਦ ਲਾਲ ਜੀ ਵੀ ਮਾਤਾ ਦੀਆਂ ਦੇ ਨਾਲ ਹੀ ਰਹੇ। ਭਾਈ ਮਨੀ ਸਿੰਘ ਜੀ ਵੀ ਸਾਲ ਵਿੱਚ ਦੋ ਵਾਰ ਮਾਤਾ ਸਾਹਿਬਾਨ ਜੀਆਂ ਦੇ ਦਰਸ਼ਨਾਂ ਨੂੰ ਆਉਂਦੇ ਸਨ। ਫਿਰ ਜਦ ਮਾਤਾ ਸੁੰਦਰੀ ਜੀ ਦੇ ਪਾਲਕ ਪੁੱਤਰ ਨੇ ਗੁਰੂ ਡੰਮ ਚਲਾਉਣ ਦੀਆਂ ਕੋਸ਼ਿਸ਼ਾਂ ਆਰੰਭ ਦਿੱਤੀਆਂ ਤੇ ਸੱਚੇ ਪਾਤਸ਼ਾਹ ਜੀਆਂ ਦੇ ਸ਼ਸਤਰ ਧਾਰਨ ਕਰ ਲਏ, ਤਾਂ ਮਾਤਾ ਸੁੰਦਰੀ ਜੀ ਨੇ ਉਸ ਦਾ ਤਿਆਗ ਕਰ ਦਿੱਤਾ। ਹੁਣ ਉਹ ਦੋਖੀ ਤੇ ਹੰਕਾਰੀ ਹੋ ਚੁੱਕਾ ਸੀ, ਪਰ ਮਾਤਾ ਜੀ ਉਸ ਪ੍ਰਤੀ ਫੇਰ ਵੀ ਕੋਈ ਕਰੜਾ ਬਚਨ ਕਰਨ ਤੋਂ ਸੰਕੋਚ ਕਰ ਰਹੇ ਸਨ। ਐਸੇ ਸਮੇਂ ਮਾਤਾ ਸੁੰਦਰੀ ਜੀ ਨੇ ਉਸ ਤੋਂ ਪਾਸੇ ਹੋ ਜਾਣ ਦਾ ਨਿਰਣਾ ਕਰ ਲਿਆ ਤੇ ਜੈਪੁਰ ਦੇ ਰਾਜੇ ਨੇ ਮਾਤਾ ਜੀਆਂ ਦੇ ਰਹਿਣ ਦਾ ਪ੍ਰਬੰਧ ਮਥੁਰਾ ਕਰ ਦਿੱਤਾ। ਮੁੜ ਲਗਭਗ ਦੋ ਸਾਲਾਂ ਮਗਰੋਂ ਦਿੱਲੀ ਦੀ ਸੰਗਤ ਮਾਤਾ ਜੀ ਨੂੰ ਲੈਣ ਲਈ ਮਥੁਰਾ ਪਹੁੰਚੀ। ਜਾਂਦੇ ਹੋਏ ਸੰਗਤ ਮਾਤਾ ਜੀਆਂ ਲਈ ਇੱਕ ਨਵੀਂ ਹਵੇਲੀ ਉਸਾਰ ਗਈ ਸੀ। ਹੁਣ ਜਦ ਮਾਤਾ ਸਾਹਿਬਾਨ ਵਾਪਸ ਪਰਤੇ ਤਾਂ ਉਹ ਉਸ ਨਵੀਂ ਹਵੇਲੀ ਵਿੱਚ ਰਹੇ। ਉਸ ਨੂੰ ਅੱਜ ਵੀ ਮਾਤਾ ਸੁੰਦਰੀ ਜੀ ਦੀ ਹਵੇਲੀ ਹੀ ਕਿਹਾ ਜਾਂਦਾ ਹੈ। ਅੱਛਾ, ਕਿੱਥੇ ਹੈ ਉਹ ਹਵੇਲੀ? ਸਰਦਾਰ ਬਘੇਲ ਸਿੰਘ ਦੀ ਉਤਸੁਕਤਾ ਵੱਧ ਰਹੀ ਸੀ। ਦੂਜਾ ਨਿਸ਼ਾਨ ਖਾਲਸਾ ਉਸੇ ਥਾਂ ਝੁਲਾਏਗਾ।
ਉਹ ਜਮਨਾ ਦੇ ਨੇੜੇ ਹੈ ਖਾਲਸਾ ਜੀ। ਦੂਜਾ ਨਿਸ਼ਾਨ ਸਿੰਘਾਂ ਨੇ ਉਸ ਹਵੇਲੀ ਵਿੱਚ ਝੁਲਾਇਆ ਤੇ ਥੜਾ ਸਾਹਿਬ ਸਥਾਪਿਤ ਕਰਕੇ ਆਦਿ ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ। ਉਸਾਰੀ ਦਾ ਆਰੰਭ ਵੀ ਅਰਦਾਸ ਕਰਕੇ ਤੁਰੰਤ ਕਰ ਦਿੱਤਾ ਗਿਆ ਤੇ ਮਾਤਾ ਸਾਹਿਬਾਨ ਜੀਆਂ ਦੇ ਅੰਗੀਠੇ। ਸਰਦਾਰ ਬਘੇਲ ਸਿੰਘ ਨੂੰ ਇੱਕਦਮ ਚੇਤੇ ਆਇਆ ਕਿ ਦੋਵੇਂ ਮਾਤਾ ਸਾਹਿਬਾਨ ਜੀਆਂ ਨੇ ਦੇਹਾਂ ਦਾ ਓਹਲਾ ਵੀ ਦਿੱਲੀ ਹੀ ਕੀਤਾ ਸੀ। ਉਹ ਤਾਂ ਅੱਠਵੇਂ ਸਤਿਗੁਰਾਂ ਦੇ ਅੰਗੀਠੇ ਦੇ ਨਾਲ ਹੀ ਹਨ ਖਾਲਸਾ ਜੀ। ਸ਼ਾਇਦ ਮਾਤਾ ਜੀਆਂ ਦੀ ਇੱਛਾ ਸੀ ਕਿ ਉਹਨਾਂ ਦੇ ਸੰਸਕਾਰ ਵੀ ਅੱਠਵੇਂ ਸਤਿਗੁਰਾਂ ਦੀ ਗੋਦ ਵਿੱਚ ਹੀ ਕੀਤੇ ਜਾਣ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਬਾਲ ਪ੍ਰੀਤਮ ਜੀ, ਕਿੱਥੇ ਹੈ ਉਹ ਸਥਾਨ? ਸਾਨੂੰ ਲੈ ਚੱਲੋ। ਉਹ ਵੀ ਜਮਨਾ ਢਿੱਗ ਹੀ ਹੈ ਸਿੰਘ ਸਾਹਿਬ ਜੀ। ਮਹਾਰਾਜ ਬਾਲਾ ਪ੍ਰੀਤਮ ਜੀ ਨੇ ਆਪ ਜੀ ਆਪ ਹੀ ਉਸ ਸਥਾਨ ਨੂੰ ਚੁਣਿਆ ਸੀ। ਸਰਬੱਤ ਸੰਗਤ ਉਹਨਾਂ ਦੇ ਦਰਸ਼ਨਾਂ ਨੂੰ ਮਹਾਰਾਜਾ ਜੈ ਸਿੰਘ ਦੇ ਬੰਗਲੇ ਆਉਂਦੀ ਸੀ ਤੇ ਬਿਮਾਰੀ ਤੋਂ ਪੀੜਤ ਲੋਕ ਇੱਥੇ ਜਮਨਾ ਕੰਢੇ ਹੀ ਸਨ। ਜਦ ਹੀ ਮਹਾਰਾਜ ਸੰਗਤ ਨੂੰ ਦਰਸ਼ਨ ਦੇਣ ਲਈ ਬੰਗਲੇ ਜਾਂਦੇ ਸਨ ਤਾਂ ਬਿਮਾਰੀ ਗ੍ਰਸਤ ਲੋਕ ਪੀੜ ਨਾਲ ਵਿਆਕੁਲ ਹੋ ਉੱਠਦੇ ਸਨ। ਮਹਾਰਾਜ ਇੱਕ ਕਦਮ ਉਹਨਾਂ ਤੋਂ ਪਾਸੇ ਹੁੰਦੇ ਤਾਂ ਲੋਕ ਤੜਫਣ ਲੱਗਦੇ ਸਨ। ਮਹਾਰਾਜ ਜੀਆਂ ਦੇ ਦੂਰ ਗਿਆਂ ਉਹਨਾਂ ਦੇ ਸਰੀਰਾਂ ਦੀ ਪੀੜ ਅਸਹਿ ਹੋ ਜਾਂਦੀ ਸੀ। ਬਾਲ ਕੁਰਲਾਉਣ ਲੱਗਦੇ ਸਨ। ਸੋ ਮਹਾਰਾਜ ਬਾਲਾ ਪ੍ਰੀਤਮ ਜੀਆਂ ਨੇ ਆਪਣੇ ਰਹਿਣ ਦਾ ਪ੍ਰਬੰਧ ਵੀ ਉਸੇ ਸਥਾਨ 'ਤੇ ਕਰਵਾ ਲਿਆ। ਉਸੇ ਸਥਾਨ ਉੱਤੇ ਹੀ ਉਹਨਾਂ ਸਭ ਪ੍ਰਾਣੀਆਂ ਦੀ ਪੀੜ ਆਪਣੀ ਦੇਹ ਉੱਤੇ ਲੈ ਲਈ। ਪੀੜਾਂ ਮਾਰੇ ਲੋਕ ਠੀਕ ਹੁੰਦੇ ਗਏ ਤੇ ਬਾਲਾ ਪ੍ਰੀਤਮ ਜੀ ਨੇ ਸਭਨਾਂ ਦੀ ਪੀੜ ਹਰ ਲਈ। ਇਹੀ ਸਥਾਨ ਸੀ ਜਿੱਥੇ ਬਾਲਾ ਪ੍ਰੀਤਮ ਜੀ ਨੇ ਬੋਲ ਉਚਾਰੇ ਸਨ, ਬਾਬਾ ਬਕਾਲੇ। ਮਾਤਾ ਸੁੰਦਰੀ ਜੀ ਦੀ ਹਵੇਲੀ ਦੀ ਸੇਵਾ ਆਰੰਭ ਕਰਵਾ ਕੇ ਸਿੰਘਾਂ ਨੇ ਆਪਣਾ ਰੁਖ ਅੱਠਵੇਂ ਪਾਤਸ਼ਾਹ ਜੀ ਦੇ ਅੰਗੀਠੇ ਵੱਲ ਕੀਤਾ। ਇੱਥੇ ਇਸੇ ਥਾਂ ਦੋਹਾਂ ਮਾਤਾ ਸਾਹਿਬਾਨ ਦੇ ਅੰਗੀਠੇ ਵੀ ਸਨ। ਇਸ ਥਾਂ ਗੁਰਦੁਆਰਾ ਬਾਲਾ ਸਾਹਿਬ ਦੀ ਉਸਾਰੀ ਆਰੰਭ ਕੀਤੀ ਗਈ ਤੇ ਦੋਹਾਂ ਮਾਈਆਂ ਦੇ ਅੰਗੀਠਿਆਂ ਉੱਤੇ ਸੁੰਦਰ ਥੜ੍ਹੇ ਉਸਾਰੇ ਗਏ। ਤਿੰਨਾਂ ਸਥਾਨਾਂ ਉੱਤੇ ਹੀ ਨਿਸ਼ਾਨ ਝੁਲਾਏ ਗਏ ਤੇ ਅਖੰਡ ਬਲਦੀਆਂ ਰਹਿਣ ਵਾਲੀਆਂ ਦੇਸੀ ਘਿਓ ਦੀਆਂ ਜੋਤਾਂ ਬਾਲੀਆਂ ਗਈਆਂ। ਤਿੰਨੇ ਸਥਾਨਾਂ ਉੱਤੇ ਹੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਗਏ। ਹੁਣ ਕਰੋੜ ਸਿੰਘੀਏ ਸਰਦਾਰ ਦਿੱਲੀ ਦੀ ਸੰਗਤ ਨੂੰ ਨਾਲ ਲੈ ਕੇ ਰਾਜਾ ਜੈ ਸਿੰਘ ਦੇ ਬੰਗਲੇ ਵੱਲ ਗਏ। ਬੰਗਲਾ ਸਾਹਿਬ ਵਾਲੀ ਮਸੀਤ ਤਾਂ ਪਹਿਲੇ ਕਿਸੇ ਹਮਲੇ ਵਿੱਚ ਹੀ ਸਿੰਘਾਂ ਢਾਹ ਦਿੱਤੀ ਸੀ, ਸੋ ਇਸ ਸਥਾਨ ਨੂੰ ਪ੍ਰਗਟ ਕਰਨ ਵਿੱਚ ਕੋਈ ਖਾਸ ਔਕੜ ਨਾ ਆਈ। ਇਹ ਸਾਰੇ ਸਥਾਨ ਉਸਾਰ ਕੇ ਹੁਣ ਦਲ ਨੇ ਸ੍ਰੀ ਦਸ਼ਮੇਸ਼ ਜੀ ਦੇ ਅਸਥਾਨ ਪ੍ਰਗਟ ਕਰਨੇ ਸਨ। ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸਤਿਗੁਰਾਂ ਨੂੰ ਮਿਲਣ ਦੀ ਇੱਛਾ ਮਨ ਵਿੱਚ ਹੀ ਲੈ ਕੇ ਔਰੰਗਜ਼ੇਬ ਦੂਰ ਦੱਖਣ ਵੱਲ ਚਲਾਣਾ ਕਰ ਗਿਆ। ਉਸ ਦੇ ਆਖਰੀ ਸਾਲ ਬੜੇ ਸਦਮੇ ਤੇ ਨਮੋਸ਼ੀ ਜਿਹੀ ਵਿੱਚ ਬੀਤੇ। ਮਹਾਰਾਜ ਦੇ ਜ਼ਫ਼ਰਨਾਮੇ ਦੇ ਬੋਲ ਉਸ ਦੇ ਕੰਨਾਂ ਵਿੱਚ ਸਦਾ ਗੂੰਜਦੇ ਰਹਿੰਦੇ। ਦੁੱਖਾਂ ਤਕਲੀਫਾਂ ਵਿੱਚ ਤੜਪਦੇ ਔਰੰਗਜ਼ੇਬ ਨੇ ਬੜੇ ਤਰਲੇ ਲਏ ਤੇ ਯਤਨ ਕੀਤੇ ਕਿ ਕਿਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਨਸੀਬ ਹੋ ਜਾਣ, ਪਰ ਉਸ ਦੇ ਕਰਮਾਂ ਵਿੱਚ ਨਹੀਂ ਸਨ, ਸੋ ਉਹ ਇਸ ਮਿਹਰ ਤੋਂ ਸੱਖਣਾ ਹੀ ਤੁਰ ਗਿਆ।
ਸ਼ਹਿਜ਼ਾਦਾ ਮੁਅੱਜ਼ਮ, ਜੋ ਕਿ ਹੁਣ ਰਾਜ-ਭਾਗ ਦਾ ਮਾਲਕ ਬਣਨ ਵਾਲਾ ਸੀ, ਨੇ ਮਦਦ ਲਈ ਆਪਣਾ ਏਲਚੀ ਸਤਿਗੁਰਾਂ ਕੋਲ ਭੇਜਿਆ। ਇਹੀ ਮੁਅੱਜ਼ਮ ਮਗਰੋਂ ਬਾਦਸ਼ਾਹ ਸ਼ਾਹ ਕਰਕੇ ਪ੍ਰਸਿੱਧ ਹੋਇਆ। ਉਹਨਾਂ ਮੁਅੱਜ਼ਮ ਦੀ ਮਦਦ ਲਈ ਹਾਂ ਤਾਂ ਕੀਤੀ ਤੇ ਦਿੱਲੀ ਵੱਲ ਚਾਲਾ ਪਾਇਆ। ਮਹਾਰਾਜ ਜੀਆਂ ਨੇ ਸਿੰਘਾਂ ਸਮੇਤ ਆਪਣਾ ਪੜਾਅ ਧੌਲੇ ਕੂਏ ਕੋਲ ਲਾਇਆ। ਮੋਤੀ ਨਾਮੀ ਚਮੜੇ ਦੇ ਵਪਾਰੀ ਨੇ ਆਪਣੀ ਹਵੇਲੀ ਮਹਾਰਾਜ ਨੂੰ ਰਿਹਾਇਸ਼ ਲਈ ਪੇਸ਼ਕਸ਼ ਕੀਤੀ। ਬਹਾਦਰ ਸ਼ਾਹ ਇਨ੍ਹੀਂ ਦਿਨੀਂ ਲਾਲ ਕਿਲ੍ਹੇ ਵਿੱਚ ਰਹਿੰਦਾ ਸੀ। ਮਹਾਰਾਜ ਨੇ ਕਮਾਨ 'ਤੇ ਤੀਰ ਚੜ੍ਹਾਇਆ ਤੇ ਲਾਲ ਕਿਲ੍ਹੇ ਵਿੱਚ ਬੈਠੇ ਬਹਾਦਰ ਸ਼ਾਹ ਦੇ ਤਖ਼ਤ ਦੀ ਸੱਜੀ ਬਾਹੀ ਵਿੱਚ ਮਾਰਿਆ। ਕਰਾਮਾਤ, ਬਾਦਸ਼ਾਹ ਸ਼ਾਹ ਬੋਲਿਆ ਕਿ ਜਦ ਨੂੰ ਇੱਕ ਹੋਰ ਤੀਰ ਆਇਆ ਤੇ ਤਖ਼ਤ ਦੀ ਖੱਬੀ ਬਾਹੀ ਵਿੱਚ ਵੱਜਿਆ। ਉਸ ਨਾਲ ਇੱਕ ਚਿੱਠੀ ਹੋਰ ਬੱਧੀ ਹੋਈ ਸੀ। ਕਰਾਮਾਤ ਨਹੀਂ, ਕੌਤਕ, ਚੋਜ਼ੀ ਪ੍ਰੀਥਮ ਨੇ ਬਾਦਸ਼ਾਹ ਸ਼ਾਹ ਦੀ ਗੱਲ ਦਾ ਜਵਾਬ ਦਿੱਤਾ। ਐਸੇ ਕੌਤਕ ਮਹਾਰਾਜ ਨੇ ਜਗਤ ਤਮਾਸ਼ਾ ਦੇਖਣ ਦੌਰਾਨ ਆਪਣੀ ਯਾਤਰਾ ਵਿੱਚ ਅਣਗਿਣਤ ਵਾਰ ਕੀਤੇ ਸਨ। ਤਾਂ ਉਮਰ ਮਹਾਰਾਜ ਦੀ ਦੇਹ ਨੂੰ ਕਿਸੇ ਦੁਸ਼ਮਣ ਦਾ ਇੱਕ ਤੀਰ ਵੀ ਛੂਹ ਨਹੀਂ ਸਕਿਆ ਸੀ। ਪਰ ਭੰਗਾਣੇ ਦੀ ਜੰਗ ਦਾ ਵਰਣਨ ਕਰਦਿਆਂ ਸੱਚੇ ਪਾਤਸ਼ਾਹ ਬਚਿੱਤਰ ਨਾਟਕ ਵਿੱਚ ਜੰਗੇ ਮੈਦਾਨ ਦਾ ਇੱਕ ਵਾਕਿਆ ਲਿਖਦੇ ਹਨ। ਛੂਟੀ ਮੂਰਛਨਾ ਹਰੀਚੰਦ ਸੰਭਾਰੇ, ਗਹੇ ਬਾਣ ਕਮਾਨ ਪੇ ਐਂਚ ਮਾਰੇ। ਕਿ ਹਰੀ ਚੰਦ ਬੇਹੋਸ਼ੀ ਵਿੱਚੋਂ ਉੱਠਿਆ ਤੇ ਉਸਨੇ ਕੁਝ ਸੁਰਤ ਸੰਭਾਲੀ, ਆਪਣੀ ਕਮਾਨ ਚੁੱਕ ਲਈ ਤੇ ਖਿੱਚ-ਖਿੱਚ ਤੀਰ ਛੱਡਣ ਲੱਗਾ। ਜਿਸ ਨੂੰ ਵੀ ਉਸ ਦੇ ਤੀਰ ਲੱਗੇ, ਉਹ ਆਪਣੇ ਆਪ ਨੂੰ ਸੰਭਾਲ ਨਾ ਸਕਿਆ ਤੇ ਦੇਵਲੋਕ ਚਲਾ ਗਿਆ। ਭੂਤਾਂ, ਡਕਾਣੀਆਂ, ਪ੍ਰੇਤਾਂ ਡਕਾਰ ਲੈ ਰਹੀਆਂ ਸਨ ਤੇ ਸਭ ਨੇ ਭੀ ਬੀਭਤਸੀ ਸ਼ੋਰ ਮਚਾਇਆ ਹੋਇਆ ਸੀ। ਚਾਮੁੰਡੀਆਂ ਚਿੰਕਾਰੇ ਮਾਰ ਰਹੀਆਂ ਸਨ ਤੇ ਵੱਡੀਆਂ-ਵੱਡੀਆਂ ਗਿੱਧਾਂ ਤੇ ਇੱਲਾਂ ਜੰਗ ਦੇ ਮੈਦਾਨ ਉੱਤੇ ਉੱਡੀਆਂ ਫਿਰਦੀਆਂ ਸਨ। ਹਰੀ ਚੰਦ ਨੇ ਕਮਾਨ ਉੱਤੇ ਤੀਰ ਚੜ੍ਹਾਇਆ ਤੇ ਸਾਡੇ ਉੱਤੇ ਵਾਰ ਕੀਤਾ। ਪਹਿਲਾ ਤੀਰ ਉਸ ਨੇ ਸਾਡੇ ਘੋੜੇ ਵੱਲ ਚਲਾਇਆ। ਦੂਜਾ ਤੀਰ ਉਸ ਨੇ ਨਿਸ਼ਾਨਾ ਬੰਨ੍ਹ ਕੇ ਮੇਰੇ ਵੱਲ ਛੱਡਿਆ। ਉਹ ਤੀਰ ਮੇਰੇ ਕੰਨ ਨੂੰ ਛੂਹ ਕੇ ਲੰਘ ਗਿਆ। ਤੀਜਾ ਬਾਣ ਉਸ ਨੇ ਮੇਰੀ ਪੇਟੀ ਵਿੱਚ ਮਾਰਿਆ, ਜੋ ਪੇਟੀ ਦੇ ਪਾਰ ਹੋ ਕੇ ਮੇਰੇ ਬਸਤਰ ਬਿੰਨ ਦੇ ਪਰਲੇ ਪਾਸੇ ਨਿਕਲ ਗਿਆ। ਇਹ ਅਕਾਲ ਜੀ ਦੀ ਮਿਹਰ ਸੀ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਇਹ ਬਾਣ ਸਾਨੂੰ ਲੱਗਿਆ ਤਾਂ ਰੋਹ ਜਾਗ ਪਿਆ। ਅਸੀਂ ਹੱਥ ਵਿੱਚ ਕਮਾਨ ਲਈ ਤੇ ਤੀਰ ਖਿੱਚਿਆ। ਤੇ ਇੱਥੇ ਮੈਂ ਰੁਕਣਾ ਚਾਹੁੰਦਾ ਹਾਂ, ਬਾਬਾ ਬੋਲਿਆ। ਇੱਥੇ ਇਸ ਤੀਰ ਬਾਰੇ ਇੱਕ ਗੱਲ ਪੰਥ ਦੇ ਮੌਖਿਕ ਇਤਿਹਾਸ ਵਿੱਚ ਅਕਸਰ ਸੁਣਾਈ ਜਾਂਦੀ ਹੈ, ਜੋ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਹਾਂ। ਜੀ ਬਾਬਾ ਜੀ। ਸਾਖੀ ਇਹ ਹੈ ਕਿ ਹਰੀ ਚੰਦ ਦੁਆਰਾ ਚਲਾਇਆ ਗਿਆ ਤੀਰ ਜਦ ਮਹਾਰਾਜ ਦੇ ਕਮਰਕੱਸੇ ਵਿੱਚ ਲੱਗਿਆ ਤਾਂ ਉਸ ਦੀ ਨੋਕ ਮਹਾਰਾਜ ਦੀ ਦੇਹ ਨੂੰ ਛੂਹ ਗਈ। ਮਹਾਰਾਜ ਦੇ ਆਪਣੇ ਹੀ ਬਚਨ ਸਨ ਕਿ ਜਦ ਉਹ ਬਾਣ ਲੱਗਿਆ ਤਾਂ ਰੋਹ ਜਾਗ ਪਿਆ। ਉਸੇ ਰੋਹ ਵਿੱਚ ਮਹਾਰਾਜ ਨੇ ਕਮਾਨ ਚੁੱਕੀ, ਬੀਰ ਆਸਣ ਲਾਇਆ ਤੇ ਤੀਰ ਚਿੱਲੇ 'ਤੇ ਚੜ੍ਹਾਇਆ। ਜਦ ਮਹਾਰਾਜ ਨੇ ਤੀਰ ਛੱਡਣ ਲਈ ਤੰਦ ਖਿੱਚੀ ਤਾਂ ਆਖਦੇ ਨੇ ਤੇਤੀ ਕਰੋੜ ਦੇਵੀ ਦੇਵਤੇ ਹੱਥ ਬੰਨ੍ਹ ਕੇ ਅੱਗੇ ਖਲੋ ਗਏ ਤੇ ਬੋਲੇ, ਮਿਹਰ ਦੁਸ਼ਟ ਦਮਨ ਮਿਹਰ, ਤਰਸ ਕਰੋ, ਸਾਡੀ ਬੇਨਤੀ, ਸਾਡੀ ਮੁਆਫ਼ੀ, ਸਾਡੀ ਮਿੰਨਤ 'ਤੇ ਇਹ ਤੀਰ ਕਮਾਨੋਂ ਲਾਹ ਦਿਓ ਸਤਿਗੁਰ।
ਸਭ ਇਕੱਠੀਆਂ ਹੀ ਆ ਜਾਣਗੀਆਂ ਪਰਲੋ ਤੇ ਕਿਆਮਤ, ਜੇ ਤੁਸਾਂ ਅਜੇ ਤੀਰ ਛੱਡ ਦਿੱਤਾ। ਹਰੀ ਚੰਦ ਜਿਹੇ ਲੱਖਾਂ ਰਾਜੇ ਤਾਂ ਤੁਹਾਡੀ ਅੱਖ ਦੀ ਇੱਕ ਤੱਕਣੀ ਨਹੀਂ ਸਹਿ ਸਕਦੇ ਤੇ ਸੜ ਕੇ ਸੁਆਹ ਹੋ ਜਾਣਗੇ, ਪਰ ਇਸ ਤੀਰ ਨਾਲ ਤਾਂ ਧਰਤੀਆਂ ਦੀਆਂ ਧਰਤੀਆਂ, ਪਾਤਾਲਾਂ, ਆਕਾਸ਼ ਤਬਾਹ ਹੋ ਜਾਣਗੇ। ਦੁਸ਼ਟ ਦਮਨ ਜੀ, ਮਿਹਰ ਕਰੋ। ਵਾਹ ਕਮਾਲ, ਧੰਨ ਸੱਚੇ ਪਾਤਸ਼ਾਹ, ਧੰਨ ਦੁਸ਼ਟ ਦਮਨ ਜੀ। ਸਾਡੇ ਤਿੰਨਾਂ ਸਮੇਤ ਹਰ ਇੱਕ ਜ਼ੁਬਾਨ ਵਿੱਚੋਂ ਇਕੱਠਿਆਂ ਇਹੋ ਬੋਲ ਨਿਕਲੇ। ਉੱਥੇ ਖਲੋ ਕੇ ਕਥਾ ਸੁਣ ਰਹੀ ਹਰ ਦੇਹ ਦੀ ਮਾਨੋ ਰੂਹ ਦੇ ਹੱਥ ਜੁੜ ਗਏ। ਸੋ ਇਹ ਹੈ ਭਾਈ ਮਹਾਰਾਜ ਜੀਆਂ ਦਾ ਕੌਤਕ, ਜਿਸ ਅੱਗੇ ਕਰਾਮਾਤਾਂ ਬੌਣੀਆਂ ਸਨ। ਇੱਕ ਨਿਸ਼ਾਨ ਸਿੰਘਾਂ ਇਸ ਸਥਾਨ ਉੱਤੇ ਝੁਲਾਇਆ ਤੇ ਇਸ ਸਥਾਨ ਨੂੰ ਗੁਰਦੁਆਰਾ ਮੋਤੀ ਬਾਗ ਸਾਹਿਬ ਕਿਹਾ ਜਾਣ ਲੱਗਾ। ਅੱਗੋਂ ਜਿਸ ਥਾਂ ਬਹਾਦਰ ਸ਼ਾਹ ਨੇ ਮਹਾਰਾਜ ਨਾਲ ਮੁਲਾਕਾਤ ਕੀਤੀ, ਉਸ ਥਾਂ ਵੱਲ ਦਲ ਖਾਲਸੇ ਨੇ ਕੂਚ ਕੀਤਾ। ਅਗਲਾ ਨਿਸ਼ਾਨ ਉੱਥੇ ਝੁਲਾਇਆ ਜਾਣਾ ਸੀ। ਹਮਾਯੂੰ ਦੇ ਮਕਬਰੇ ਕੋਲ ਸੀ ਇਹ ਸਥਾਨ। ਜਦ ਮੈਂ ਹਜੇ ਛੋਟਾ ਸਾਂ ਪਾਤਸ਼ਾਹ, ਬਹਾਦਰ ਸ਼ਾਹ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗਾ, ਤਾਂ ਇੱਕ ਵਾਰ ਆਪਣੇ ਸ਼ੌਕ ਲਈ ਦੋ ਹਾਥੀਆਂ ਦੀ ਲੜਾਈ ਕਰਵਾਈ। ਇਸ 'ਤੇ ਅੱਬਾ ਨੇ ਝਾੜ ਪਾਈ ਤੇ ਕਿਹਾ ਕਿ ਬਿਨਾਂ ਦੁਸ਼ਮਣ ਤੋਂ ਹਾਥੀਆਂ ਦੀ ਲੜਾਈ ਕੋਈ ਨਹੀਂ ਦੇਖ ਸਕਦਾ। ਸੋ ਹੁਣ ਮੈਂ ਬਾਦਸ਼ਾਹ ਹਾਂ ਤੇ ਤੁਸੀਂ ਤਾਂ ਪਾਤਸ਼ਾਹ ਦੇ ਪਾਤਸ਼ਾਹ ਹੋ। ਕੀ ਤੁਸੀਂ ਆਪਣੇ ਹਾਥੀ ਨਾਲ ਸਾਡੇ ਹਾਥੀ ਨੂੰ ਭਿੜਾ ਸਕਦੇ ਹੋ? ਬਾਦਸ਼ਾਹ ਸ਼ਾਹ ਬੋਲਿਆ ਤੇ ਮਹਾਰਾਜ ਸਿਰਫ਼ ਮੁਸਕਰਾਏ। ਉਹਨਾਂ ਆਪਣੇ ਕੋਲ ਇੱਕ ਸਿੰਘ ਨੂੰ ਬੁਲਾਇਆ ਤੇ ਕਿਹਾ, ਆਪਣਾ ਹਾਥੀ ਮੰਗਾਓ ਰਾਜਾ ਸਾਹਿਬ। ਉਸ ਸਿੰਘ ਨੇ ਬਹਾਦਰ ਸ਼ਾਹ ਨੂੰ ਕਿਹਾ ਤੇ ਆਪ ਕੁਝ ਪਰੇ ਚਲਾ ਗਿਆ। ਸ਼ਾਹੀ ਫੌਜ ਦਾ ਸਭ ਤੋਂ ਤਾਕਤਵਰ ਹਾਥੀ ਚਿੰਗਾਰਾਂ ਮਾਰਦਾ ਮੈਦਾਨ ਵਿੱਚ ਆ ਗਿਆ। ਬਹਾਦਰ ਸ਼ਾਹ ਉਤਸੁਕਤਾ ਨਾਲ ਦੇਖ ਰਿਹਾ ਸੀ ਕਿ ਸਿੰਘਾਂ ਦਾ ਹਾਥੀ ਕਿੱਥੇ ਹੈ। ਕੁਝ ਦਿਨਾਂ ਮਗਰੋਂ ਉਹੀ ਸਿੰਘ ਵਾਪਸ ਆਇਆ। ਉਸ ਨਾਲ ਇੱਕ ਝੋਟਾ ਸੀ। ਤੁਹਾਡੇ ਹਾਥੀ ਦਾ ਮੁਕਾਬਲਾ ਇਸ ਝੋਟੇ ਨਾਲ ਕਰਵਾਉਂਦੇ ਹਾਂ ਰਾਜਾ ਸਾਹਿਬ। ਇਹ ਕੈਸੀ ਗੱਲ ਕਰ ਰਹੇ ਹੋ? ਇਸ ਅਦਨੇ ਜਿਹੇ ਜੀਵ ਦਾ ਕੀ ਵੱਟਿਆ ਜਾਣਾ ਹੈ ਐਡੇ ਜਰਵਾਣੇ ਹਾਥੀ ਅੱਗੇ? ਹਾਥੀ ਇਸ ਨੂੰ ਕੁਚਲ ਦੇਵੇਗਾ। ਚਿੰਗਾਰ ਰਹੇ ਹਾਥੀ ਵੱਲ ਇਸ਼ਾਰਾ ਕਰਦਿਆਂ ਬਹਾਦਰ ਸ਼ਾਹ ਬੋਲਿਆ। ਮਹਾਰਾਜ ਮੁਸਕਰਾ ਰਹੇ ਸਨ। ਤੁਸੀਂ ਮੁਕਾਬਲਾ ਸ਼ੁਰੂ ਤਾਂ ਕਰਵਾਓ, ਸਿੰਘ ਬੋਲਿਆ ਤੇ ਬਾਦਸ਼ਾਹ ਨੂੰ ਬਾਦਸ਼ਾਹ ਨੇ ਮਹਾਵਤ ਨੂੰ ਇਸ਼ਾਰਾ ਕੀਤਾ। ਪਰ ਇਹ ਕੀ, ਰੱਸਾ ਲਾਉਂਦਿਆਂ ਹੀ ਝੋਟੇ ਨੂੰ ਪਤਾ ਨਹੀਂ ਕੀ ਹੋਇਆ, ਉਸ ਨੇ ਇੱਕ ਧਾੜ ਕਰਦੀ ਢੁੱਡ ਹਾਥੀ ਦੀ ਪਿਛਲੀ ਲੱਤ 'ਚ ਮਾਰੀ। ਦੂਜੀ ਢੁੱਡ ਲਈ ਪਿਛਾਂਹ ਹੋਇਆ ਤਾਂ ਹਾਥੀ ਨੇ ਮੌਕਾ ਹੀ ਨਹੀਂ ਦਿੱਤਾ ਤੇ ਮੈਦਾਨ ਵਿੱਚੋਂ ਨੱਸ ਗਿਆ। ਹਾਥੀ ਅੱਗੇ-ਅੱਗੇ ਤੇ ਝੋਟਾ ਪਿੱਛੇ-ਪਿੱਛੇ, ਸਭ ਪਾਸੇ ਹਾਸਾ ਮੱਚ ਗਿਆ। ਸੱਚੇ ਪਾਤਸ਼ਾਹ ਉਸ ਸਹਿਜ ਵਿੱਚ ਮੁਸਕਰਾ ਰਹੇ ਸਨ। ਆਪਣੇ ਆਸਣ ਤੋਂ ਉੱਠ ਬਹਾਦਰ ਸ਼ਾਹ ਨੇ ਮਹਾਰਾਜ ਨੂੰ ਨਮਸਕਾਰ ਕੀਤੀ। ਇਸ ਥਾਂ ਸਿੰਘਾਂ ਨੇ ਗੁਰਦੁਆਰਾ ਦਮਦਮਾ ਸਾਹਿਬ ਉਸਾਰਿਆ ਤੇ ਇੱਥੇ ਨਿਸ਼ਾਨ ਝੁਲਾਇਆ। ਵਾਹਿਗੁਰੂ। ਕੱਲ੍ਹ ਮਿਲਦੇ ਹਾਂ ਜੀ ਇਸੇ ਪੁਸਤਕ ਦੇ ਅਗਲੇ ਭਾਗ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।